ਪੇਟ 'ਚ ਦਰਦ ਹੁੰਦੀ ਹੋਵੇ, ਲੱਤਾਂ ਫੁੱਲਦੀਆਂ ਹੋਣ, ਸਰੀਰ ਟੁੱਟਿਆ ਹੋਵੇ, ਕਿਸੇ ਚੀਜ਼ ਨੂੰ ਦਿਲ ਨਹੀਂ ਕਰਦਾ।
ਅੱਛਾ।
ਇੱਥੇ ਆਣਗੇ, ਚਾਰਾ ਕਰਾਂਗੇ, ਆਪੇ ਖਾਣ ਨੂੰ ਮੰਗਣਗੇ।
ਫੀਸ ਬੜੀ ਘੱਟ ਰੱਖੀ ਹੋਈ ਹੈ, ਸਿਰਫ 20 ਰੁਪਏ, ਕਾਰਨ ਕੀ ਹੈ?
ਸਾਡੇ ਵਾਸਤੇ 20 20 20 ਹਜ਼ਾਰ ਰੁਪਈਆ। ਸਾਡੇ ਕੋਲ ਕੋਈ ਪੈਸਾ ਦਿੰਦਾ, ਕੋਈ ਨਹੀਂ ਦਿੰਦਾ। ਫਿਰ ਅਸੀਂ ਇੰਨਾ ਪੁੱਛ ਲਈਦਾ, ਭਾਈ ਦੂਰੋਂ ਆਇਆ, ਨੇੜੇ ਆਇਆ, ਜਿੰਨਾ ਕਿਰਾਇਆ ਲੱਗਦਾ ਹੀ ਲੈ ਜਾ, ਕਿਰਾਇਆ ਜਾਂ ਨਹੀਂ ਪੈਸੇ ਹੈਗੇ ਲੈ ਜਾ, ਸਾਨੂੰ ਕੋਈ ਫਿਕਰ ਨਹੀਂ।
ਤੇ ਕਿੰਨੇ ਦਿਨਾਂ ਤੱਕ ਵਿੱਚ ਇਹ ਜਿਹੜਾ ਪਾਰਟ ਆ ਆ ਜਾਂਦੇ, ਕਿੰਨਾ ਦਿਨਾਂ ਦੇ ਵਿੱਚ ਜਿਹੜੇ ਬਖਸ਼ ਆ ਇਹ ਮਤਲਬ ਕਿ ਦੂਜੇ ਬੰਦੇ ਨੂੰ ਮਤਲਬ ਕਿ ਮਿਲ ਜਾਂਦੀ ਹੈ?
ਇਹ ਇੰਨੇ ਇੰਨੇ ਪਾਣੀ 'ਚ ਖੜਨਾ ਪੈਂਦਾ ਰਾਤ ਨੂੰ 12 ਵਜੇ।
ਅੱਛਾ।
ਦਰਿਆ ਦੇ ਵਿੱਚ। ਜੇ ਝਟਕਾ ਲੱਗ ਗਿਆ ਸੰਭਾਲ ਲਿਆ, ਨਹੀਂ ਲੱਗਿਆ ਤੇ ਅੱਗੇ ਗਿਆ।
ਅੱਛਾ, ਕਿੰਨੇ ਦਿਨ ਲਈ ਖੜਨਾ ਪੈਂਦਾ?
ਇਹ ਦੋ ਵਾਰੀ ਖੜਨਾ ਪੈਂਦਾ ਸਾਨੂੰ ਉੱਥੇ।
2 ਦਿਨ, ਦੋ ਵਾਰ ਲਗਾਤਾਰ?
ਲਗਾਤਾਰ ਰਾਤ ਨੂੰ।
ਰਾਤ ਨੂੰ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ?
12 ਵਜੇ ਤੋਂ ਲੈ ਕੇ ਅੱਧੇ ਘੰਟੇ ਤੱਕ।
ਅੱਛਾ।